Jassi di hatti, ਬੱਸ ਸਟੈਂਡ, ਮੋਰਿੰਡਾ ਸ਼ਹਿਰ। ਅੱਜ ਇੱਕ ਬੜਾ ਸੁੰਦਰ ਜਿਹਾ, ਬੜਾ ਪਿਆਰਾ ਜਿਹਾ ਤੇ ਬੜਾ ਸੋਹਣਾ ਜਿਹਾ ਪੀਸ ਲਿਆ ਰਹੇ ਹਾਂ ਰਵਾਇਲ ਲੋਕਾਂ ਦੀ royal look, high gently choice ਦੇ ਸੂਟ, ਬੜੇ ਪਿਆਰੇ ਪਿਆਰੇ ਸੂਟ ਖਰੀਦਣ ਦੇ ਵਾਸਤੇ Jassi di hatti, ਬੱਸ ਸਟੈਂਡ, ਮੋਰਿੰਡਾ ਸ਼ਹਿਰ। ਜਿਹੜਾ ਅੱਜ ਆਪਣੀਆਂ ਧੀਆਂ ਨੂੰ, ਭੈਣਾਂ ਨੂੰ ਸੂਟ ਦਿਖਾ ਰਹੇ ਹਾਂ, ਬੜਾ ਪਿਆਰਾ ਜਿਹਾ ਤੇ ਬੜਾ ਸੋਹਣਾ ਜਿਹਾ ਸੂਟ ਲਿਆ ਰਹੇ ਹਾਂ ਜੀ। ਕਦੀ ਵੀ ਇੰਨਾ ਸੁੰਦਰ ਜਿਹਾ ਸੂਟ ਨਹੀਂ ਮਿਲਣਾ ਜੀ। ਬਸ ਇੱਕੋ ਹੀ ਸ਼ਰਤ ਰਹਿਣੀ ਆ, ਜਿਹੜੀ ਮੇਰੀ ਭੈਣ, ਜਿਹੜਾ ਮੇਰਾ ਵੀਰ ਵੀਡੀਓ ਨੂੰ ਲਾਈਕ ਤੇ ਪੇਜ ਨੂੰ ਅੱਗੇ ਰਿਸ਼ਤੇਦਾਰਾਂ ਨੂੰ ਲਿੰਕ ਭੇਜੂਗਾ, ਉਹਨਾਂ ਨੂੰ ਇਸ ਰੇਟ ਤੇ ਸੂਟ ਮਿਲਣਾ ਜੀ। ਕਈ ਭੈਣਾਂ ਆ ਕੇ ਕਹਿੰਦੀਆਂ, ਵੀਰੇ ਵੀ ਜੋ ਅਸੀਂ ਵੀਡੀਓ ਦੇ ਅੰਦਰ ਰੇਟ ਪਾਤਾ ਵੀ 5 ਰੁਪਏ ਘੱਟ ਕਰ ਲਾ, 10 ਘੱਟ ਕਰ ਲਾ, ਪਲੀਜ਼ ਸਾਨੂੰ ਆ ਕੇ ਘੱਟ ਵੱਧ ਨਾ ਕਿਹਾ ਕਰੋ। ਫਿਕਸ ਪ੍ਰਾਈਸ ਆ ਜਿਹੜਾ ਵੀਡੀਓ ਦੇ ਅੰਦਰ ਪਾ ਦਿੱਤਾ ਵਾ। ਕਿਉਂ ਹੁਣ ਜਿਹੜਾ ਸਮਾਂ ਜੀ, ਕੱਪੜੇ ਦੇ ਦੁਕਾਨਦਾਰ ਤਾਂ ਵਿਚਾਰੇ ਭੋਲੇ ਭਾਲੇ ਰਹਿ ਗਏ, ਕਮਾਈ ਤਾਂ ਬੁਟੀਕ ਵਾਲੇ ਕਰ ਰਹੇ ਆ, ਜਿਹੜੇ ਸਟਿਚਿੰਗ ਕਰਦੇ ਆ। ਓਨੇ ਦਾ ਸੂਟ ਨਹੀਂ ਹੁੰਦਾ ਜਿੰਨੇ ਪੈਸੇ ਸਿਲਾਈ ਦੇ ਲੱਗਦੇ ਆ। ਜਿਹੜਾ ਤੁਸੀਂ ਸੂਟ ਦੇਖ ਰਹੇ ਹੋ, ਹੈ ਤਾਂ ਜੀ 1895 ਵਾਲਾ ਵਾ। ਜਿਹੜੀਆਂ ਮੇਰੀਆਂ ਭੈਣਾਂ ਨੇ ਵੀਡੀਓ ਸ਼ੇਅਰ ਕਰਨੀ ਆ, ਪੇਜ ਨੂੰ ਲਾਈਕ ਕਰਨਾ, ਸਿਰਫ ਉਹਨਾਂ ਨੂੰ ਮਿਲਣਾ 1195 ਰੁਪਏ ਦਾ। ਮਸਲੀਨ ਦਾ ਦੁਪੱਟਾ 2.5 ਮੀਟਰ, ਖਾਲੀ ਸੂਟ ਬਗੈਰ ਚੁੰਨੀ ਤੋਂ ਹੀ 1000 ਰੁਪਏ ਦਾ ਜੀ। ਡਿਜੀਟਲ ਪ੍ਰਿੰਟ, 100% ਕਾਟਨ, ਕਦੀ ਵੀ ਇੰਨਾ ਸੋਹਣਾ ਤੇ ਇੰਨਾ ਪਿਆਰਾ ਸੂਟ ਨਹੀਂ ਮਿਲਣਾ ਜੀ। ਬਸ ਪੇਜ ਨੂੰ ਲਾਈਕ ਅਤੇ ਵੀਡੀਓ ਨੂੰ ਸ਼ੇਅਰ ਕਰੀ ਚੱਲੋ। Jassi di hatti, ਬੱਸ ਸਟੈਂਡ, ਮੋਰਿੰਡਾ ਸ਼ਹਿਰ। ਕਲਰ ਦੇਖੋ ਕਿੰਨੇ ਸ਼ਾਨਦਾਰ ਹੈ, ਵਾਹ ਜੀ ਵਾਹ। ਆ ਦੇਖੋ ਕਿੰਨਾ ਪਿਆਰਾ ਜਿਹਾ ਕਲਰ ਹੈ ਜੀ। ਸਕਰੀਨਸ਼ਾਟ ਮਾਰੀ ਚੱਲੋ ਤੇ ਫਟਾਫਟ ਭੇਜੀ ਚੱਲੋ ਵੀ ਬਾਪੂ ਜੀ ਸੂਟ ਸਾਡੇ ਵਾਸਤੇ ਰੱਖ ਲਓ। ਇਹ ਖਾਲੀ ਦੁਪੱਟਾ ਹੀ 600 ਰੁਪਏ ਦਾ ਜੀ।
ਠੀਕ ਹੈ ਜੀ।
ਖਾਲੀ ਚੁੰਨੀ 600 ਰੁਪਏ ਦੀ ਆ ਜੀ। ਸਰਦਾਰਨੀਆਂ ਵਾਲੀ ਚੁੰਨੀ ਆ, 2.5 ਮੀਟਰ ਲੰਬੀ ਆ, ਕੋਈ ਦੁਪੱਟੇ ਦੇ ਅੰਦਰ ਕਮੀ ਨਹੀਂ ਹੈ ਜੀ। ਚਿੱਟੀ ਚੁੰਨੀ 350 ਰੁਪਏ ਦੀ ਆ, 250 ਰੁਪਏ ਲੱਗਦਾ ਇਹਨੂੰ ਡਿਜੀਟਲ ਕਰਨ ਤੇ। ਨਾ ਕਰਨੀ ਸਿਰ ਤੋਂ ਸਲਿੱਪ। ਮਸਲੀਨ ਦਾ ਦੁਪੱਟਾ, ਕਾਟਨ ਦਾ ਸੂਟ, ਬੜਾ ਸ਼ਾਨਦਾਰ ਤੇ ਬੜਾ ਜਾਨਦਾਰ ਸੂਟ, ਰਵਾਇਲ ਲੁੱਕ ਦਾ, ਪੰਜਾਬ ਦੀਆਂ ਸਰਦਾਰਨੀਆਂ ਵਾਸਤੇ ਸਪੈਸ਼ਲ ਸੂਟ ਹੈ ਜੀ। ਇਹ ਜਿਹੜਾ ਸੂਟ ਹੈ ਜੀ, ਬੜਾ ਸੁੰਦਰ ਹੈ। ਚਾਰ ਕਲਰ ਹੈ, ਚਾਰੇ ਕਲਰ ਹੀ ਥੋੜੀ ਨਜ਼ਰ ਕਰਾ ਦਿੰਨੇ ਆ ਜੀ। ਬੜੇ ਪਿਆਰੇ ਜਿਹੇ ਸੂਟ ਹੈ ਜੀ। ਆਹ ਦੇਖੋ, ਜਿਹੜੀ ਮੇਰੀ ਬਿਟੀਆ ਆਫਿਸ ਦੇ ਅੰਦਰ ਕੰਮ ਕਰਦੀ ਆ, ਸਿਰਫ ਉਹਨਾਂ ਦੀ ਪਸੰਦ ਹੈ ਜੀ। ਬੜਾ ਪਿਆਰਾ ਜਿਹਾ ਸੂਟ ਹੈ ਜੀ। ਚੌਥਾ ਕਲਰ ਇਸ ਤੋਂ ਵੀ ਸ਼ਾਨਦਾਰ, ਗਰਮੀ ਵਾਸਤੇ ਬੜੇ ਅਨਮੋਲ ਜਿਹੇ ਕਲਰ ਆ, ਬੜੇ ਸੋਹਣੇ ਜਿਹੇ ਕਲਰ ਆ ਜੀ। ਕਾਪਰ ਰੰਗ ਦਾ ਤਾਂ ਕਹਿਣਾ ਹੀ ਕਿਆ ਜੀ। ਬੜਾ ਸੋਹਣਾ ਜਿਹਾ ਸੂਟ ਹੈ ਜੀ, 100% ਕਾਟਨ ਦਾ ਸੂਟ ਹੈ ਜੀ। ਕਰੀ ਚਲੋ ਪੇਜ ਨੂੰ ਲਾਈਕ, ਵੀਡੀਓ ਨੂੰ ਸ਼ੇਅਰ। 1995, 1895 ਰੁਪਏ ਸੇਲ ਹੋ ਰਿਹਾ ਜੀ, ਪਰ ਜਿਨ੍ਹਾਂ ਨੇ ਪੇਜ ਲਾਈਕ ਕਰਨਾ, ਵੀਡੀਓ ਸ਼ੇਅਰ ਕਰਨੀ ਆ, ਸਿਰਫ 1195 ਰੁਪਏ। ਮਿਲਣਾ ਕਿੱਥੇ ਆ? Jassi di hatti, ਬੱਸ ਸਟੈਂਡ, ਮੋਰਿੰਡਾ ਸ਼ਹਿਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।